ਅੱਜ ਸਾਡੇ ਐਮਸੀ ਕਾਰਪੋਰੇਸ਼ਨ ਦੀ ਚੋਣ ਨੂੰ ਹਲਾਰਾ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਵੰਤਮਾਨ ਜੀ ਪਹੁੰਚੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਕਿਹੋ ਜਿਹਾ ਦੀਵਾਲੀ ਵਰਗਾ ਮਾਹੌਲ ਹੈ ਜਿਹੜਾ ਬਣਿਆ ਹੋਇਆ ਇਹ ਤਾਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ 85 ਦੇ 85 ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਔਰ ਸਾਡਾ ਮੇਅਰ ਬਣ ਕੇ ਸਫੇਰ ਅੰਮ੍ਰਿਤਸਰ ਨੂੰ ਵੱਡੇ ਪੱਧਰ ਤੇ ਉੱਪਰ ਵਿਕਾਸ ਦੀਆਂ ਲੀਹਾਂ ਤੇ ਤੋਰਾਂਗੇ। ਕੀ ਹੋਇਆ ਬਾਕੀ ਨਜ਼ਰ ਆਇ ਕਿ ਨਹੀਂ? ਜਿਹੜੇ ਨਜ਼ਰ ਆਏ ਉਹਨਾਂ ਦੀ ਗੱਲ ਕਰੋ ਤੁਸੀਂ। ਜਿਹੜੇ ਨਜ਼ਰ ਨਹੀਂ ਆਉਂਦੇ ਉਹਨਾਂ ਦੀ ਗੱਲ ਨਹੀਂ ਕਰੀ ਦੀ। ਹਾਂ 22 ਤਰੀਕ ਨੂੰ 22 ਤਰੀਕ ਨੂੰ ਅੰਮ੍ਰਿਤਸਰ ਦੇ ਆਮ ਆਦੀ ਪਾਰਟੀ ਦਾ ਮੇਲ ਬਣਦਾ। 22 ਤਰੀਕ ਨੂੰ ਆਮ ਆਦੀ ਪਾਰਟੀ ਦਾ ਮੇਲ ਬਣਦਾ ਬਸ ਤੋੜ ਕੇ। ਲੇਖਕ ਜੀ ਬਾਦ ਸਾਹਿਬ ਕਿਸਾਨ ਕਹਿ ਰਹੇ ਨੇ ਕਿ ਆਮ ਆਦੀ ਪਾਰਟੀ ਰੈਲੀਆਂ ਦੇ ਵਿੱਚ ਰੁਚੀ ਹੋਈ ਸਾਡੇ ਕੋਈ ਆ ਰਿਹਾ ਕੀ ਕਰਾਂ ਚਾਹੁੰਦੇ ਬਿਲਕੁਲ ਪਹੁੰਚ ਰਹੇ ਹਾਂ ਸਡਾ ਅਸੀਂ ਕਿਸਾਨਾਂ ਦੇ ਨਾਲ ਆ ਚਟਾਨ ਦੀ ਤਲਾ ਨਾਲ ਆ ਅਸੀਂ ਕਹਿ ਚੁੱਕੇ ਹਾਂ ਜੇ ਡੱਲਿਆ ਸਾਹਿਬ ਦੀ ਜਾਨ ਨੂੰ ਕੁਝ ਹੋਇਆ ਕੇਂਦਰ ਸਰਕਾਰ ਜ਼ਿੰਮੇਵਾਰ ਆ ਕੇਂਦਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁੱਤ ਮੰਨਣ ਤੇ ਉਹਨਾਂ ਦਾ ਮਾਰਦਵਤ ਜਿਹੜਾ ਉਹਨੂੰ ਤਰਵਾਉਣ ਉਹਨਾਂ ਦੀ ਪਹਿਲਾਂ ਮੰਗਾ ਬੰਦਨ ਅਸੀਂ ਕਿਸੇ ਦੋ ਸਤਿਕਾਰ ਦੇ ਕਹਿਦੇ ਬਾਤ ਬਾਤ ਲੇਕਿਨ ਕਈ ਜਿਹੜੇ ਨੌਜਵਾਨ ਸੀਗੇ ਜਿਹੜੇ ਬਾਗੀ ਹੋਏ ਉਹਨਾਂ ਮਨਾ ਲਿਆ ਜੀ ਕਿਉਂਕਿ ਪਿਛਲੇ ਵਾਰ ਜੇ ਤੁਸੀਂ ਜਦ ਮਨਾਉਂਦੇ ਹੋਏ ਨਜ਼ਰ ਆਏ ਸੀਗੇ ਅਮਨ अरोड़ा ਵੀ ਪਹੁੰਚੇ ਹੀ ਕਰਨਾ ਸੀ ਤੇ ਉਹਨਾਂ ਮਨਾਇਆ ਆਪਾਂ ਸਾਰੇ ਮਨਾ ਲਏ ਜਿਹੜੇ ਪਾਰਟੀ ਨਾਲ ਸਾਡੇ ਸਾਥੀ ਸੀਗੇ ਸਾਡੇ ਪਾਰਟੀ ਦੀ ਮੁਖਤਾ ਰੱਜਦੇ ਸਾਰੇ ਕੰਮ ਕਰਦੇ ਉਹ ਸਾਰਿਆਂ ਦੇ ਵਲਕੇ ਜਿਹੜਾ 22 ਤਰੀਕ ਨੂੰ ਮਤਲਬ ਜਿਹੜਾ ਅਮਰਸਰ ਦੇ ਚ ਆਪ ਦਾ ਮੇਲ ਬਣਾਉਣਾ ਸੀ